ਟੀਵੀ ਲਾਈਵ ਤਸਵੀਰਾਂ ਕਣਕ ਦੇ ਸਪਰੇਅ ਕਰਦੇ ਦੀਆਂ। ਕਿਹੜੇ ਕਿਹੜੇ ਵੀਰ ਸਪਰੇਅ ਕਰ ਚੁੱਕੇ ਨੇ, ਕਰੀ ਜਾਂਦੇ ਨੇ। ਕਿਵੇਂ ਆ ਮੌਸਮ ਤੁਹਾਡੇ? ਅੱਜ ਤਾਂ ਆਪਣੇ ਧੁੱਪ ਨਿਕਲੀ ਪੂਰੀ। ਦੱਸੋ ਕਮੈਂਟ ਕਰਕੇ। ਕਮੈਂਟ ਆਉਣਾ ਬੰਦ ਆ ਦੱਸਿਓ ਮਾੜਾ, ਜੇ ਆਉਣਾ ਤਾਂ ਕਮੈਂਟ ਕਰ ਦਿਓ। ਉਹ ਲਾਈਵ ਦੇ ਚੱਕਰ 'ਚ ਇੱਕ ਢੋਲੀ ਭੁੱਲ ਗਿਆ ਹੁਣ, ਐ ਨਹੀਂ ਪਤਾ ਪਾਈ ਗਈ ਵਿੱਚ ਇੱਕ ਰਹਿ ਗਈ ਵਿੱਚ, ਹੁਣ ਦੁਬਾਰੇ ਪਾਉਣੀ ਪਊ ਉਹ ਸੰਗ। ਇੱਧਰ ਆਲੂ ਆਪਣੇ ਲੱਗਦਾ ਪਾਉਣੀ ਪਊ ਇੱਕ ਭੁਲੇਖਾ ਜਿਹੜਾ ਪੈ ਗਿਆ, ਇੱਕ ਢੋਲੀ ਦਾ ਭੁਲੇਖਾ ਪੈ ਗਿਆ ਵੀ ਪੈ ਗਿਆ। ਹਾਏ ਹਾਂ ਸੁੰਡ ਪੈਂਦਾ। ਦੱਸੋ ਜੀ ਨੋਟੀਫਿਕੇਸ਼ਨ ਆਉਂਦਾ ਲਾਈਵ ਦਾ ਕਿ ਨਹੀਂ ਆਉਂਦਾ? ਜੇ ਨਹੀਂ ਆਉਂਦਾ ਆਪਾਂ ਸੈਟਿੰਗ ਕਰ ਲਾਂਗੇ YouTube ਦੀ। ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਜ਼ੋਰ ਲੱਗਿਆ ਪਿਆ ਅੱਜ ਤਾਂ, ਸਾਹ ਚੜੀ ਜਾਂਦਾ।
ਲਾਈਵ ਲਾਈਕ ਡਨ ਕਰ ਦਿਓ ਜੀ। ਉਹ ਸਾਡਾ ਕਿਸਾਨਾਂ ਦਾ ਇਹੋ ਜਿਹਾ ਲਾਈਵ ਹੁੰਦਾ ਖੇਤਾਂ ਦੇ ਵਿੱਚ, ਆਪਾਂ ਕਿਹੜਾ ਕਮਰਿਆਂ ਦੇ ਵਿੱਚ ਬਹਿ ਕੇ ਲਾਈਵ ਕਰਨਾ। ਕਮੈਂਟ ਆਉਣਾ ਤਾਂ ਕਰ ਦਿਓ ਜੀ, ਜੇ ਨਹੀਂ ਆਉਣਾ ਆਪਾਂ ਦੁਬਾਰੇ ਲਾਈਵ ਕਰਕੇ ਸੈਟਿੰਗ ਕਰ ਦਾਂਗੇ। ਬਾਬਾ ਵੇ ਕਲਾ ਮਰੋੜ, ਜੇ ਕੁੱਟ ਕੁੱਟ ਲਾਉਣੀ ਤਾਂ ਦੱਸ ਦਿਓ। ਪੱਤਰਕਾਰਾਂ ਨੂੰ ਵੀ ਸਪਰੇਅ ਕਰਨੀ ਪੈ ਗਈ ਅੱਜ। ਉਧਰੋਂ ਖਬਰ ਦੇ ਫੋਨ ਆਈ ਜਾਂਦੇ ਆ, ਫੋਨ ਬੰਦ ਕਰਕੇ ਰੱਖਿਆ ਮੈਂ। ਉਹ ਪੰਜ ਖਬਰਾਂ ਪਾਉਣ ਵਾਲੀਆਂ ਪਈਆਂ YouTube ਤੇ, Facebook ਤੇ ਤਾਂ ਪਾਤੀਆਂ ਸੀ ਮੈਂ, ਟਾਈਮ ਨਹੀਂ ਲੱਗਦਾ ਕਰੀਏ। ਸਪਰੇਅ ਦਾ ਵੀ ਵਿੱਚੋਂ ਟਾਈਮ ਕੱਢਿਆ ਫੋਨ ਬੰਦ ਕਰਕੇ, ਫੋਨ ਬੰਦ ਕਰਨੇ ਪੈਂਦੇ ਆ। ਮੈਨੂੰ ਔੜ ਜੇ ਗਈ, ਮੈਂ ਕਿਹਾ ਚੱਲ ਦੇਖਦੇ ਲਾਈਵ ਕਰਕੇ। ਇਹ ਮੋਨੋ ਹਿੱਲ ਸੁੰਡ ਪਿਆ ਵਾ, ਲਾਲ ਸੁੰਡ, ਗੁਲਾਬੀ ਸੁੰਡੀ। ਕੈਮਰੇ ਤੇ ਫਸਟ ਟਾਈਮ ਆਇਆ ਅੱਜ ਲਾਈਵ 'ਚ। ਨਹੀਂ ਬਾਬੇ ਨੇ ਸਾਈਕਲ ਨਹੀਂ ਦਿਖਾਈ ਆਪਣੀ ਕਿਸੇ ਖਬਰ 'ਚ।
ਜਿਹੜਾ ਦੂਜਾ ਚੈਨਲ ਆ ਸਿੱਧੂ ਟੀਵੀ ਇੱਕ, ਉਹਦੇ ਤਾਂ ਲਾਈਵ ਆਪਾਂ ਕਰਦੇ ਰਹਿੰਦੇ ਸੀ, ਇਹਦੇ ਤਾਂ ਅੱਜ ਪਹਿਲੀ ਵਾਰ ਕਰਿਆ ਲਾਈਵ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਤਾਂ ਜ਼ੋਰ ਬਹੁਤ ਲੱਗਿਆ ਪਿਆ, ਫਰੰਟ ਕੈਮਰਾ ਕਰਦੀ ਹੈ, ਫਰੰਟ ਨਹੀਂ ਹੱਥ ਪਿੱਛੇ ਵਾਲਾ। ਆਹ ਕਣਕ ਦੇ ਕਰਨੀ ਆ, ਇਹਨੂੰ ਪਾਣੀ ਲਾਇਆ, ਸਵੇਰ ਨੂੰ ਮੀਂਹ ਪੈ ਗਿਆ, ਧੱਕਤੀ ਮੀਂਹ ਨੇ। ਇਹਨੂੰ ਪਹਿਲਾਂ ਲਾਤਾ ਸੀ, ਇਹ ਥੋੜਾ ਗੇਤਾ ਨਾ ਸੀ। ਉਹ ਪਾਣੀ ਵਾਲੀ ਕਣਕ ਪੀਲੀ ਹੋ ਗਈ। ਆਹ ਠੀਕ ਆ ਜੀ। ਆਹ ਸਾਡਾ ਤਾਏ ਜੀ ਦੀ ਜਗ੍ਹਾ, ਜਿਹਨਾਂ ਦੀ ਜ਼ਮੀਨ 'ਚ ਆਪਾਂ ਫਿਰਦੇ ਆ, ਇਹ ਸਾਡੇ ਤਾਏ ਜੀ ਦੀ ਸੀ। ਫੁਆਰਾ ਸੀ ਲਾਇਆ। ਹਾਏ ਹਾਏ, ਡੁੱਲ ਗਈ ਦਵਾਈ। ਆਹ ਆਪਣਾ ਮੋਟਰਸਾਈਕਲ। ਲਾਈਵ ਦੇ ਚੱਕਰ 'ਚ ਇੱਕ ਢੋਲੀ ਭੁੱਲ ਗਿਆ, ਪਤਾ ਨਹੀਂ ਹੁਣ ਵੱਧ ਪਊਗੀ, ਪਤਾ ਨਹੀਂ ਪੂਰੀ ਪਊਗੀ। ਹੁਣ ਦਵਾਈ ਉੱਪਰ ਡੁੱਲ ਗਈ, ਹੁਣ ਲੜੂਗੀ ਸਾਰੀ ਰਾਤ ਸਾਰਾ ਦਿਨ। ਘਰ ਵਾਲੀ ਲੜਦੀ ਰਹਿੰਦੀ ਆ, ਹੁਣ ਦਵਾਈ ਲੜੂਗੀ, ਹਨਾ ਵੀ। ਜਿਹੜੇ ਵਿਆਹ ਪਤਾ ਲੜਦੇ ਕਿੱਥੇ ਉਹਦਾ। ਸਾਡੀ ਬਹੁਤ ਘੈਂਟ ਗੁੱਡੀ ਆ ਸਾਡੀ। ਹੁਣ ਮੂੰਹ ਤੇ ਪਊਗੀ, ਉਹ ਅੱਡ ਪਊਗੀ। ਲੱਗਦਾ ਕਮੈਂਟ ਸੱਚੀ ਬੰਦ ਅੱਜ, ਤਾਂ ਹੀ ਸ਼ੋਅ ਨਹੀਂ ਹੁੰਦੇ ਕਮੈਂਟ। ਸਵੇਰ ਦਾ ਆਇਆ ਵਾਂ 12:30, ਮੈਂ ਸੰਸਕਾਰ ਤੇ ਜਾਣਾ ਸੀ, ਹੁਣ ਜਾਊਂਗਾ ਜ਼ਿਆਦਾ ਕਰਕੇ ਸਪਰੇ, ਬਾਕੀ ਸ਼ਾਮ ਨੂੰ ਕਰਾਂਗੇ। ਕਿਵੇਂ ਆ ਕਣਕ, ਠੀਕ ਆ ਆਪਣੀ? 24 ਨੰਬਰ ਦੀ ਬੀਜੀ ਵੀ ਆ।
ਜਿਹੜੀ ਕਣਕ ਵਾਹੀ ਕੇ ਬੀਜੀ ਆ, ਉਹ ਘਰ ਕੋਲੇ ਆ, ਉਹਨੂੰ ਤੇ ਵੀ ਦਿਖਾਵਾਂਗੇ। ਸਪਰੇਅ ਕਰਾਂਗੇ ਸ਼ਾਮ ਨੂੰ। 25 ਕਿਲੋ ਪਾਣੀ, 25 ਕਿਲੋ ਝੋਨੇ ਦਾ ਭਾਰ ਸੰਭਾਲ ਲੈਂਦਾ ਇਹਦਾ। ਗਾਉਂ ਵੜਤਾ ਨਾ। ਮੈਂ ਹੁਣ ਮੋਬਾਈਲ ਵੱਲ ਘੱਟ ਜਾ ਰਿਹਾ, ਮੇਰਾ ਧਿਆਨ ਮੂਹਰੇ ਸਪਰੇਅ ਵੱਲ ਆ। ਆਹ ਕਣਕ ਨੂੰ ਵੀ ਸੁੰਡ ਖਾ ਗਿਆ ਸੀ, ਬਹੁਤ ਔਖੀ ਬਚਾਈ। ਇਹ ਮੇਰੇ ਚਾਚੇ ਦੇ ਮੁੰਡੇ ਦੀ ਹਾਰੇ। ਅੱਜ ਹਵਾ ਵੀ ਬਹੁਤ ਆ। ਪੱਕੀ ਢੋਲੀਆਂ ਪਾ ਦੇ। ਘਰ ਕੋਲ ਕਰਾਂਗੇ ਸ਼ਾਮ ਨੂੰ ਸਪਰੇਅ। ਹੁਣ ਲਾਇਆ ਕਰਾਂਗੇ ਲਾਈਵ ਦੇ ਘੰਟਾ, ਸਾਰੇ ਆਇਆ ਕਰੋ, ਚਾਹ ਪਾਣੀ ਪਿਆਇਆ ਕਰੋ, ਨਾਲ ਬਰਫੀ ਖਵਾਇਆ ਕਰੋ, ਸਾਰੀਆਂ ਸਹੂਲਤਾਂ ਮਿਲਣਗੀਆਂ ਲਾਈਵ ਦੇ ਵਿੱਚ। ਇਹ ਕੀ ਕਣਕ ਚੂਹਾ ਵੀ ਬਹੁਤ ਆ। ਸਾਰਾ ਇੱਥੇ ਸੀ ਪਈ ਵੀ ਸੁੰਡੀ। ਆਹ ਵੇਖ। ਆਹ ਸੁੰਡ ਪਿਆ ਵਾ ਲਾਲ, ਪੈਂਦਾ ਜਾਂਦਾ ਦੁਬਾਰੇ। ਹੁਣ ਆਪਾਂ ਕਰਦੇ ਚੂਹਿਆਂ ਦਾ ਹੱਲ। ਚੂਹੇ ਹੀ ਬਹੁਤ ਆ।
ਇਹ ਬਿਨਾਂ ਪਾਣੀ ਤੋਂ ਆ ਜੀ। ਪਾਣੀ ਲਾਉਣਾ ਸੀ, ਉਹ ਕਣਕ ਨੂੰ ਲਾਤਾ ਸੀ, ਤੇ ਜਦੋਂ ਸਵੇਰ ਨੂੰ ਛੱਡਣਾ ਸੀ, ਮੀਂਹ ਪੈ ਗਿਆ ਤੇ ਮੀਂਹ ਵੀ ਢੱਕੀ ਜਾਂਦੀ ਕਣਕ। ਗੁੱਲੀ ਡੰਡੇ ਤੋਂ ਹੋਰ ਸਫਾਈ ਹੋਏ 5 ਦਿਨ ਹੋ ਗਏ। ਚਲੋ ਜੀ, ਓਕੇ ਬਾਏ, ਮਿਲਦੇ ਆ ਫੇਰ।